ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਤੁਸੀਂ ਸੋਚੋਗੇ ਕਿ ਕਿਚਨ ਤੋਂ ਵਲੌਗ ਸ਼ੁਰੂ ਕੀਤਾ, ਕਿਉਂਕਿ ਅੱਜ ਮੈਂ ਇੱਕ ਅਜਿਹੀ ਚੀਜ਼ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਸੀ, ਜੋ ਮੈਂ ਡੇਲੀ ਲੈਣੀ ਆ weight loss ਬਾਰੇ। ਤੇ ਜਦੋਂ ਵੀ ਮੈਨੂੰ ਲੱਗਦਾ ਹੈ ਕਿ ਮੇਰਾ weight ਜਿਹੜਾ ਵਾ ਉਹ ਗੇਨ ਹੋਣ ਲੱਗ ਪਿਆ, ਇਹ ਨਹੀਂ ਕਿ ਮੇਰਾ weight ਜਿਹੜਾ ਵਾ ਉਹ ਵੱਧਦਾ ਨਹੀਂ ਹੈ, ਤੇ ਜਦੋਂ ਵੀ ਮੈਨੂੰ ਲੱਗਦਾ ਮੇਰਾ ਦੋ ਤਿੰਨ ਕਿਲੋ ਭਾਰ ਜਿਹੜਾ ਪਹਿਲੇ ਨਾਲੋਂ ਵੱਧ ਗਿਆ, ਤੇ ਉਦੋਂ ਮੈਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਲੈਣੀ ਆ, ਘਰੇਲੂ ਨੁਸਖੇ, ਹੋਮ ਰੈਮੀਡੀਜ਼, ਤੇ ਜਿਹਦੇ ਨਾਲ ਜਿਹੜਾ ਵਾ ਮੇਰਾ weight, ਮੈਂ ਮਹੀਨੇ ਡੇਢ ਮਹੀਨੇ ਦੇ ਵਿੱਚ ਆਪਣਾ weight ਨੂੰ ਕੰਟਰੋਲ ਕਰ ਲੈਂਦੀ ਆ। ਤੇ ਉਹਨਾਂ ਵਿੱਚੋਂ ਇੱਕ ਚੀਜ਼ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕੀਤੀ ਸੀਗੀ, ਚੂਰਨ ਬਣਾ ਕੇ ਤੁਹਾਨੂੰ ਪਾਊਡਰ ਬਣਾ ਕੇ ਦੱਸਿਆ ਸੀਗਾ, ਉਹਨੂੰ ਵੀ ਤੁਸੀਂ ਆਪਣੀ ਡੇਲੀ ਡਾਈਟ ਵਿੱਚ ਲੈਣਾ ਹੈ। ਤੇ ਉਸ ਤੋਂ ਇਲਾਵਾ ਵੀ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਮੈਂ ਆਪਣੀ ਡਾਈਟ ਵਿੱਚ ਫੋਲੋ ਕਰਦੀ ਹਾਂ, ਤੇ ਉਹ ਕਿਹੜੀਆਂ ਚੀਜ਼ਾਂ ਨੇ ਉਹ ਮੈਂ ਤੁਹਾਨੂੰ ਇੱਕ ਇੱਕ ਕਰਕੇ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਤੇ ਪਹਿਲੀ ਵੀਡੀਓ ਜਿਹੜੀ ਤੁਹਾਡੇ ਨਾਲ ਮੈਂ ਪਾਊਡਰ ਵਾਲੀ ਸ਼ੇਅਰ ਕੀਤੀ ਸੀਗੀ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਤੇ ਜੇ ਆਹ ਵੀਡੀਓ ਨੂੰ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਪਿਆਰ ਦਿਓਗੇ ਤਾਂ ਮੈਂ ਤੁਹਾਡੇ ਨਾਲ ਹੋਰ ਵੀ ਡਾਈਟ ਸਪੈਸ਼ਲ ਚੀਜ਼ਾਂ ਲੈ ਕੇ ਆਵਾਂਗੀ, ਜਿਹਦੇ ਨਾਲ ਅਸੀਂ ਆਪਣਾ weight ਮਹੀਨੇ ਦੇ ਵਿੱਚ ਵਿੱਚ ਜਿਹੜਾ ਵਾ ਅਸੀਂ ਪੰਜ ਤੋਂ ਛੇ ਕਿਲੋ ਆਪਣਾ ਭਾਰ ਆਰਾਮ ਦੇ ਨਾਲ ਬਿਨਾਂ ਕਿਸੇ exercise, heavy exercise, normal exercise means ਕਿ ਸਾਨੂੰ ਥੋੜ੍ਹੀ ਬਹੁਤੀ ਸੈਰ ਜਿਹੜੀ ਆ ਉਹ ਕਰਨੀ ਪਵੇਗੀ, ਤੇ ਬਿਨਾਂ ਜਿਹੜਾ ਵਾ ਉਹ ਡਾਈਟ ਕੀਤੇ, ਮੀਨਸ ਕਿ ਭੁੱਖੇ ਰਹੇ, ਅਸੀਂ ਖਾਵਾਂਗੇ ਵੀ ਆਪਣਾ ਜਿਹੜਾ ਪੇਟ ਭਰ ਕੇ, ਤੇ ਕੁਝ ਕੁ ਚੀਜ਼ਾਂ ਨੂੰ ਜਿਹੜਾ ਚੇਂਜ ਕਰਨਾ ਪੈਂਦਾ ਹੈ, ਤੇ ਅਸੀਂ ਆਪਣਾ ਇੱਕ ਮਹੀਨੇ ਦੇ ਵਿੱਚ weight control ਕਰ ਸਕਦੇ ਹਾਂ। ਜਿਹੜਾ ਲੇਡੀਜ਼ ਦਾ ਪੇਟ ਨਿਕਲ ਜਾਂਦਾ ਨਾ ਬਾਹਰ, ਮੇਰੇ ਵੀ ਪ੍ਰੋਬਲਮ ਇਹ ਹੈ ਕਿ ਮੇਰਾ ਜਦੋਂ weight gain ਹੁੰਦਾ ਮੇਰਾ ਪੇਟ ਬਾਹਰ ਨੂੰ ਆ ਜਾਂਦਾ ਹੈ। ਤੇ ਬਟ ਦੇਖੋ ਹੁਣ ਮੈਨੂੰ ਪੰਦਰਾਂ ਤੋਂ ਵੀਹ ਦਿਨ ਹੋਏ ਆ ਬਸ ਇੰਨਾ ਕੁ ਮੈਂ ਆਪਣਾ ਜਿਹੜਾ ਵਾ ਫੇਰ weight loss ਦੀ ਜਿਹੜੀ ਜਰਨੀ ਸ਼ੁਰੂ ਕੀਤੀ ਹੋਈ ਆ, ਤੇ ਮੇਰਾ ਪੇਟ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਇੱਕਦਮ ਅੰਦਰ ਆ ਗਿਆ ਹੈ, ਤੇ ਜਿਹੜੇ ਕੱਪੜੇ ਆ ਉਹ ਲੂਜ਼ ਹੋਣੇ ਸ਼ੁਰੂ ਹੋ ਗਏ ਨੇ। ਤੇ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਇਹ ਆਪਣਾ weight ਘਟਾ ਸਕਦੇ ਹੋ, ਤੇ ਇਹ ਮੈਂ ਤੁਹਾਡੇ ਨਾਲ ਅੱਜ ਲੈ ਕੇ ਆਈ ਆ ਚਾਹ, ਟੀ। ਕਿਹੜੀ ਅਸੀਂ ਟੀ ਜਿਹੜੀ ਸਵੇਰੇ ਪੀਣੀ ਆ ਜਿਹਦੇ ਨਾਲ ਸਾਡਾ weight ਘਟੇਗਾ ਹੀ ਘਟੇਗਾ। ਇਹ ਜਿਹੜੀ ਸਾਡੇ weight ਨੂੰ ਕੱਟਣ ਦਾ weight cutter drink ਜਿਹੜੀ ਆ, ਤੁਸੀਂ ਇਹ ਕਹਿ ਸਕਦੇ ਹੋ ਫੈਟ ਨੂੰ ਕੱਟਦੀ ਆ ਤੇ ਪਿਘਲਾ ਪਿਘਲਾ ਕੇ ਸਾਡੇ ਸਰੀਰ ਵਿੱਚੋਂ ਵੇਸਟ ਬਾਹਰ ਕੱਢਦੀ ਹੈ। ਤੇ ਹੁਣ ਸਵੇਰ ਦਾ ਟਾਈਮ ਸੀਗਾ ਤੇ ਸਵੇਰ ਦਾ ਰੋਟੀ ਪਾਣੀ ਚੱਲ ਰਿਹਾ ਸੀਗਾ, ਤੇ ਮੈਂ ਲੱਗੀ ਸੀ ਉਹ ਚਾਹ ਬਣਾ ਕੇ ਪੀਣ, ਕਿਉਂਕਿ ਜਦੋਂ ਸਵੇਰੇ ਦਾ ਆਲਮੋਸਟ ਕੰਮ ਕਰਕੇ ਬੱਚੇ ਸਕੂਲ ਚੱਲ ਜਾਂਦੇ ਆ ਤਾਂ ਮੈਂ ਫ੍ਰੀ ਹੋ ਕੇ ਬੈਠ ਕੇ ਉਹ ਚਾਹ ਪੀਣੀ ਹੁੰਦੀ ਆ। ਤੇ ਦੂਸਰੀ ਚਾਹ ਜਿਹੜੀ ਮੈਂ ਇੱਕ ਵਾਰੀ ਪੀਣੀ ਆ, ਦੁੱਧ ਚਾਹ ਪੱਤੀ ਵਾਲੀ ਚਾਹ ਜਿਹੜੀ ਆ ਉਹ ਮੈਂ ਸ਼ਾਮ ਨੂੰ ਇੱਕ ਟਾਈਮ ਹੀ ਪੀਂਦੀ ਆ, ਤੇ ਸਵੇਰ ਦੇ ਟਾਈਮ ਮੈਂ ਇਹ ਡਰਿੰਕ ਲੈਣੀ ਆ। ਤੇ ਉਹ ਮੈਂ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ, ਕਿਸੇ ਦੇ ਯੂਜ਼ ਵਿੱਚ ਇਹ ਚੀਜ਼ ਆ ਸਕਦੀ ਆ, ਤੇ ਇਸ ਕਰਕੇ ਮੈਂ ਸਮਾਨ ਕੱਢ ਕੇ ਰੱਖਿਆ ਸੀ, ਬਣਾਉਣ ਲੱਗੀ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇਹਦੇ ਵਾਸਤੇ ਜਿਹੜਾ ਸਮਾਨ ਲਿਆ ਹੈ ਉਹ ਇਹ ਦੇਖੋ, ਇਹਦੇ ਵਾਸਤੇ ਇੱਕ ਗਲਾਸ ਪਾਣੀ ਚਾਹੀਦਾ ਹੈ ਜੋ ਕਿ ਬਾਅਦ ਵਿੱਚ ਉਬਲ ਕੇ ਅੱਧਾ ਰਹਿ ਜਾਵੇਗਾ। ਤੇ ਇਹ ਲਿਆ ਹੈ ਜੀਰਾ, ਪਿੰਕ ਸਾਲਟ, ਪਿੰਕ ਨਮਕ ਲੈਣਾ ਹੈ ਅਸੀਂ, ਜਿਹਨੂੰ ਸੇਂਧਾ ਨਮਕ ਕਹਿੰਦੇ ਆ। ਅਸੀਂ ਇਹਦੇ ਵਿੱਚ ਵਾਈਟ ਨਮਕ, ਬਲੈਕ ਨਮਕ ਕੁਝ ਵੀ ਐਡ ਨਹੀਂ ਕਰਨਾ। ਤੇ ਇਹ ਆ ਥੋੜਾ ਜਿਹਾ ਅਦਰਕ, ਇੱਕ ਤੇਜ ਪੱਤਾ ਤੇ ਇਹ ਜੀ ਦਾਲਚੀਨੀ, ਥੋੜੀ ਜਿਹੀ ਅਸੀਂ ਦਾਲਚੀਨੀ ਲੈਣੀ ਆ। ਬਸ ਇੰਨੀਆਂ ਕੁ ਚੀਜ਼ਾਂ ਦੇ ਨਾਲ ਤੁਸੀਂ ਜਿਹੜਾ ਵਾ ਚਾਹ ਬਣਾ ਕੇ ਆਪਣਾ weight lose ਕਰ ਸਕਦੇ ਹੋ। ਤੇ ਵਿੱਚ ਅਸੀਂ ਬਾਅਦ ਵਿੱਚ ਕਿਹੜੀ ਚੀਜ਼ ਐਡ ਕਰਾਂਗੇ, ਉਹ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਸਕਿਪ ਨਾ ਕਰਿਓ। ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਇਹ ਡਰਿੰਕ ਕਿਸ ਤਰੀਕੇ ਨਾਲ ਬਣਾਉਣੀ ਆ। ਝੱਟ ਹੀ ਜਿਹੜੀ ਆ ਉਹ ਮਿੰਟਾਂ ਦੇ ਵਿੱਚ ਡਰਿੰਕ ਤਿਆਰ ਹੋ ਜਾਂਦੀ ਹੈ ਤੇ ਇਹਨੂੰ ਤੁਸੀਂ ਚਾਹ ਦੇ ਵਾਂਗ ਗਰਮ ਗਰਮ ਹੀ ਪੀਣਾ ਹੈ। ਤੇ ਇਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ।
ਹਾਂਜੀ, ਸਭ ਤੋਂ ਪਹਿਲਾਂ ਇਹ ਫੈਟ ਕਟਰ ਡਰਿੰਕ ਬਣਾਉਣ ਵਾਸਤੇ ਤੁਸੀਂ ਜਿਹੜਾ ਵਾ ਫਰਾਈ ਪੈਨ ਦੇ ਵਿੱਚ ਇੱਕ ਗਲਾਸ ਪਾਣੀ ਲੈ ਲੈਣਾ ਅਤੇ ਇਹ ਮੈਂ ਇੱਕ ਜਾਣੇ ਵਾਸਤੇ ਬਣਾ ਰਹੀ ਹਾਂ। ਤੁਸੀਂ ਇੰਨਾ ਮਟੀਰੀਅਲ ਲੈਣਾ ਹੈ ਅਤੇ ਜੇ ਤੁਸੀਂ ਜ਼ਿਆਦਾ ਜਾਣਿਆਂ ਲਈ ਬਣਾਉਣਾ ਤਾਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਅਤੇ ਇਹਦੇ ਵਿੱਚ ਅਸੀਂ ਇੱਕ ਤੇਜ਼ ਪੱਤਾ ਐਡ ਕਰ ਲਿਆ ਅਤੇ ਇਹ ਤੇਜ਼ ਪੱਤਾ ਵੱਡਾ ਸੀ, ਇਸ ਕਰਕੇ ਮੈਂ ਇੱਕ ਹੀ ਲਿਆ। ਜੇ ਛੋਟੇ ਛੋਟੇ ਪੀਸ ਹੁੰਦਾ ਤੁਸੀਂ ਦੋ ਲੈ ਸਕਦੇ ਹੋ। ਅਤੇ ਇਹ ਆ ਜੀ ਦਾਲਚੀਨੀ। ਦਾਲਚੀਨੀ ਦਾ ਅਸੀਂ ਬਿਲਕੁਲ ਇੰਨਾ ਕੁ ਇੱਕ ਅੱਧਾ ਕੁ ਇੰਚ ਛੋਟਾ ਜਿਹਾ ਟੁਕੜਾ ਹੀ ਬਸ ਲੈਣਾ ਹੈ ਅਤੇ ਜੇ ਪਾਊਡਰ ਆ ਤਾਂ ਤੁਸੀਂ ਮਤਲਬ ਕਿ ਚੁਟਕੀ ਕੁ ਲੈਣਾ ਹੈ। ਅਤੇ ਦਾਲਚੀਨੀ ਐਡ ਕਰ ਲਈ। ਦਾਲਚੀਨੀ ਸਾਡੀ weight loss ਵਾਸਤੇ ਬਹੁਤ ਹੀ ਜਿਹੜੀ ਬੈਨੀਫਿਸ਼ਅਲ ਹੁੰਦੀ ਹੈ। ਅਤੇ ਨਾਲ ਅਸੀਂ ਐਡ ਕੀਤਾ ਹੈ ਜੀਰਾ। ਜੀਰਾ ਡਾਈਜੈਸ਼ਨ ਵਿੱਚ ਹੈਲਪ ਕਰਦਾ ਹੈ ਅਤੇ ਇੱਕ ਬੈਸਟ ਫੈਟ ਕਟਰ ਹੈ ਅਤੇ ਨਾਲ ਹੀ ਤਸੀਰ ਵਿੱਚ ਇਹ ਠੰਡਾ ਵੀ ਹੁੰਦਾ ਹੈ। ਅਤੇ ਇਸ ਤੋਂ ਬਾਅਦ ਅਸੀਂ ਇਹ ਹੈ ਜੀ ਪਿੰਕ ਸਾਲਟ ਐਡ ਕੀਤਾ ਹੈ, ਸੇਂਧਾ ਨਮਕ ਜਿਹਨੂੰ ਕਹਿੰਦੇ ਆ, ਅਤੇ ਹਲਕਾ ਜਿਹਾ ਜਿਹੜਾ ਵਾ ਉਹ ਨਮਕ ਐਡ ਕਰਨਾ ਹੈ। ਅਤੇ ਇਸ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ, ਛੋਟਾ ਜਿਹਾ ਪੀਸ ਅਦਰਕ ਦਾ ਇਹਨੂੰ ਐਡ ਕਰ ਲਿਆ ਅਤੇ ਇਹ ਸਾਰੀਆਂ ਚੀਜ਼ਾਂ ਇੱਕ ਕਾੜ੍ਹੇ ਦਾ ਰੂਪ ਜਿਹੜਾ ਬਣ ਜਾਂਦਾ ਹੈ। ਅਤੇ ਇਹ ਹੁਣ ਜਿਸ ਤਰ੍ਹਾਂ ਸਰਦੀਆਂ ਆ ਰਹੀਆਂ ਅਤੇ ਇਹ ਵੈਸੇ ਵੀ ਪੀਣ ਵਿੱਚ ਬਹੁਤ ਵਧੀਆ, ਸਾਨੂੰ ਸਰਦੀ ਜ਼ੁਕਾਮ ਤੋਂ ਬਚਾਉਂਦਾ ਹੈ ਅਤੇ ਸਾਡਾ ਗਲਾ ਵਗੈਰਾ ਖਰਾਬ ਨਹੀਂ ਹੁੰਦਾ। ਅਤੇ ਇਹਦੇ ਨਾਲ ਸਾਡੀ ਜਿੰਨੀ ਵੀ ਅੰਦਰ ਪੇਟ 'ਚ ਕੁਛ ਇਨਫੈਕਸ਼ਨ ਵਗੈਰਾ ਜਾਂ ਕਬਜ਼ ਆ, ਸਭ ਕੁਛ ਹੀ ਖੁੱਲ੍ਹ ਜਾਂਦਾ ਹੈ ਅਤੇ ਫਿਰ ਇਹ ਆ ਕਿ ਸਾਡਾ ਪੇਟ ਸਾਫ਼ ਹੋ ਜਾਂਦਾ ਹੈ। ਅਤੇ ਇਹ ਜਦੋਂ ਚੰਗੀ ਤਰੀਕੇ ਨਾਲ ਉਬਾਲਾ ਆ ਜੇ, ਇਹ ਪਾਣੀ ਅੱਧਾ ਗਲਾਸ ਰਹਿ ਜੇ, ਜਿੰਨੀ ਕੁ ਤੁਸੀਂ ਚਾਹ ਪੀਂਦੇ ਹੋ, ਅਤੇ ਉਹ ਦੇਖੋ ਇਹਨੂੰ ਹੁਣ ਛਾਣ ਕੇ ਅਤੇ ਅਸੀਂ ਅਸੀਂ ਕੱਢ ਲਿਆ ਹੈ।
ਤੇ ਤੁਸੀਂ ਜਿਹੜੀ ਆ ਇਹ ਚਾਹ ਵਾ, ਇਹ ਡਰਿੰਕ ਹੈ, ਇਹਨੂੰ ਆਰਾਮ ਦੇ ਨਾਲ ਬੈਠ ਕੇ ਚਾਹ ਦੀ ਤਰ੍ਹਾਂ ਜਿਹੜਾ ਵਾ ਸਿਪ ਸਿਪ ਕਰਕੇ ਪੀਣਾ ਹੈ ਤੇ ਪੀਣ ਵਿੱਚ ਵੀ ਇਹ ਬਹੁਤ ਟੇਸਟੀ ਲੱਗਦੀ ਹੈ। ਤੇ ਤੁਸੀਂ ਇੱਕ ਦੋ ਦਿਨ ਪੀਓਗੇ ਤੇ ਇਸ ਦੇ ਜਿਹੜੇ ਆਦੀ ਹੈਬਚੁਅਲ ਹੋ ਜਾਓਗੇ ਤੇ ਤਾਂ ਤੁਸੀਂ ਜਿਹੜੀ ਦੂਸਰੀ ਚਾਹ ਪੀਂਦੇ ਹੋ ਉਹ ਤੋਂ ਛੁਟਕਾਰਾ ਪਾ ਲਓਗੇ, ਕਿਉਂਕਿ ਸਵੇਰ ਨੂੰ ਕੋਈ ਨਾ ਕੋਈ ਆਦਤ ਹੁੰਦੀ ਹੈ ਕਿ ਅਸੀਂ ਜਿਹੜੀ ਆ ਬੈੱਡ ਟੀ ਪੀਏ, ਕੁਛ ਚਾਹ ਪੀਏ, ਤੇ ਉਹ ਜਿੱਦਾਂ ਸਾਨੂੰ ਆਦਤ ਜਿਹੀ ਪਈ ਹੁੰਦੀ ਹੈ। ਤੇ ਉਹਦੀ ਜਗ੍ਹਾ ਤੁਸੀਂ ਇਹ ਚਾਹ ਪੀਓ, ਤੁਹਾਡੇ weight ਜਿਹੜੇ ਲੂਜ਼ ਕਰਨ ਵਿੱਚ ਬਹੁਤ ਹੀ ਹੈਲਪ ਕਰੇਗੀ। ਤੇ ਇਹਨੂੰ ਗਰਮ ਗਰਮ ਹੀ ਪੀਣਾ, ਠੰਡਾ ਨਹੀਂ ਪੀਣਾ, ਚਾਹ ਵਾਂਗ ਹੀ ਸਿਪ ਸਿਪ ਕਰਕੇ ਪੀਣਾ ਹੈ।
ਬਹੁਤ ਟੇਸਟੀ ਲੱਗਦੀ ਆ। ਹਲਕਾ ਹਲਕਾ ਨਮਕ, ਨਮਕ ਜ਼ਿਆਦਾ ਨਹੀਂ ਪਾਉਣਾ, ਤੇ ਇੱਕਦਮ ਗਾੜੀ ਗਾੜੀ ਇਹ ਸੰਘਣੀ ਜਿਹੀ ਲੱਗਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਦੂਸਰਾ ਇੱਕ ਇਹ ਕਾੜੇ ਦਾ ਕੰਮ ਕਰਦੀ ਹੈ। ਜਿਸ ਤਰ੍ਹਾਂ ਹੁਣ ਮੌਸਮ ਚੇਂਜ ਹੋ ਰਿਹਾ, ਗਲਾ ਖਰਾਬ, ਸਰਦੀ, ਜ਼ੁਕਾਮ, ਇਹ ਚੀਜ਼ਾਂ ਦੀ ਪ੍ਰੋਬਲਮ ਆਏਗੀ ਤੇ ਇਹ ਤੁਹਾਡੀ ਜਿਹੜਾ ਵਾ ਉਹ ਗਲੇ ਜਿਹੜਾ ਖਰਾਬ ਆ, ਖਾਂਸੀ ਜ਼ੁਕਾਮ ਜਿਹੜਾ ਉਹ ਤੋਂ ਵੀ ਜਿਹੜੀ ਰਾਹਤ ਪਹੁੰਚਾਏਗੀ। ਤੇ ਇਹ ਜਿਸ ਤਰ੍ਹਾਂ ਕਹਿੰਦੇ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ, ਇੱਕ ਤੁਹਾਡਾ weight ਵੀ ਲੂਜ਼ ਹੋਵੇਗਾ, ਦੂਸਰਾ ਤੁਹਾਡਾ ਗਲਾ ਵੀ ਖਰਾਬ ਨਹੀਂ ਹੋਏਗਾ ਤੇ ਸਰਦੀ ਜ਼ੁਕਾਮ ਵੀ ਨਹੀਂ ਹੋਏਗਾ, ਤੇ ਇਹ ਤੁਹਾਡੇ ਅੰਦਰ ਗਰਮੈਸ਼ ਬਣਾ ਕੇ ਰੱਖੇਗੀ। ਹਾਂ, ਬਟ ਇਹ ਜਿਨ੍ਹਾਂ ਨੂੰ ਕੋਈ ਹੈਲਥ ਇਸ਼ੂ ਹੀ ਹੈ, ਉਹ ਡਾਕਟਰ ਦੇ ਨਾਲ ਕੰਸਲਟ ਕਰ ਲੈਣ, ਉਹ ਇਸ ਚੀਜ਼ ਨੂੰ ਆਪਣੇ ਆਪ ਨਾ ਲੈਣ। ਨੰਬਰ ਦੋ, ਕੋਈ ਵੀ ਪ੍ਰੈਗਨੈਂਟ ਲੇਡੀ ਆ, ਉਹ ਇਸ ਚੀਜ਼ ਨੂੰ ਯੂਜ਼ ਨਾ ਕਰੇ, ਕਿਉਂਕਿ ਇਹਦੇ ਵਿੱਚ ਥੋੜ੍ਹੀਆਂ ਗਰਮ ਚੀਜ਼ਾਂ ਹੁੰਦੀਆਂ ਨੇ। ਤੇ ਇਸ ਤੋਂ ਇਲਾਵਾ ਜੇ ਕੋਈ ਮਦਰ ਆਪਣੇ ਬੇਬੀ ਨੂੰ ਫੀਡ ਕਰਾਉਂਦੀ ਆ, ਉਹ ਵੀ ਇਹਦਾ ਸੇਵਨ ਜਿਹੜਾ ਡਾਕਟਰ ਨੂੰ ਪੁੱਛੇ ਤੋਂ ਬਗੈਰ ਨਾ ਕਰੇ। ਤੇ ਬਾਕੀ ਜਿਨ੍ਹਾਂ ਨੂੰ ਕੋਈ ਬੀਪੀ ਦੀ ਪ੍ਰੋਬਲਮ ਜਾਂ ਹਾਰਟ ਦੀ ਪ੍ਰੋਬਲਮ ਆ, ਉਹ ਆਪਣੇ ਡਾਕਟਰ ਨੂੰ ਪੁੱਛ ਕੇ ਤੇ ਫੇਰ ਇਹ ਚੀਜ਼ ਦਾ ਸੇਵਨ ਕਰੇ। ਤੇ ਨਾਰਮਲ ਬੰਦੇ ਲਈ ਇਹ ਬਹੁਤ ਵਧੀਆ ਹੈ। ਤੇ ਦੇਖਿਓ, ਇੱਕ ਵੀਕ ਦੇ ਵਿੱਚ ਤੁਹਾਨੂੰ ਅਸਰ ਪੈਣਾ ਸ਼ੁਰੂ ਜ਼ਰੂਰ ਹੋਵੇਗਾ ਤੇ ਮਹੀਨੇ ਦੇ ਵਿੱਚ ਤੁਸੀਂ ਕਿਲੋਆਂ ਦੇ ਵਿੱਚ weight lose ਕਰ ਲੋਗੇ। ਕੱਲੀ ਇਹ ਚੀਜ਼ ਨਹੀਂ ਹੁੰਦੀ, ਇਹਦੇ ਨਾਲ ਤੁਹਾਨੂੰ ਥੋੜ੍ਹੀ ਬਹੁਤੀ ਹਲਕੀ ਫੁਲਕੀ ਐਕਸਰਸਾਈਜ਼ ਜਾਂ ਸੈਰ ਪੰਦਰਾਂ ਵੀਹ ਮਿੰਟ। ਇਸ ਤੋਂ ਇਲਾਵਾ ਤੁਹਾਨੂੰ ਜਿਹੜੀਆਂ ਤਲੀਆਂ ਚੀਜ਼ਾਂ, ਜਿਸ ਤਰ੍ਹਾਂ ਹੁਣ ਬਰਸਾਤ ਦਾ ਸੀਜ਼ਨ ਆ, ਚਾਹ, ਪਕੌੜੇ ਤੇ ਸਮੋਸੇ, ਜਿੱਦਾਂ ਪੂਰੀਆਂ ਵਗੈਰਾ, ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਅਵੋਇਡ ਕਰ ਦਿਓ, ਇੱਕ ਪਾਸੇ ਰੱਖ ਦਿਓ। ਬਾਹਰ ਦਾ ਤਲਿਆ ਭੁੰਨਿਆ, ਜਿੱਦਾਂ ਬਰਗਰ, ਸਮੋਸੇ, ਮੋਮੋਜ਼, ਇਹਨਾਂ ਚੀਜ਼ਾਂ ਨੂੰ ਅਵੋਇਡ ਕਰਕੇ। ਇਹ ਨਹੀਂ ਮੈਂ ਕਹਿੰਦੀ ਕਿ ਖਾਓ ਨਾ, ਵੀਕ ਦੇ ਵਿੱਚ ਇੱਕ ਅੱਧੀ ਵਾਰੀ ਖਾ ਲਓ, ਤੇ ਹੋ ਸਕੇ ਤਾਂ ਘਰ ਦੀਆਂ ਚੀਜ਼ਾਂ ਘਰ ਬਣਾ ਕੇ ਖਾਓ। ਬਾਹਰ ਕੀ ਪਤਾ ਕਿਸ ਤਰੀਕੇ ਦਾ ਤੇਲ ਹੁੰਦਾ, ਮੈਦਾ ਹੁੰਦਾ, ਤੁਸੀਂ ਆਟੇ ਦੀਆਂ ਚੀਜ਼ਾਂ ਬਣਾ ਕੇ ਖਾਓ। ਤੇ ਉਸ ਤੋਂ ਇਲਾਵਾ ਤੁਸੀਂ ਜਿਹੜੀ ਦੂਸਰੀ ਚਾਹ ਪੀਂਦੇ ਹੋ, ਉਹਨੂੰ ਘੱਟ ਕਰ ਦਿਓ, ਸ਼ੂਗਰ ਘੱਟ ਕਰੋ, ਮਿੱਠਾ ਘੱਟ ਕਰ ਦਿਓ, ਉਹਦੀ ਜਗ੍ਹਾ ਥੋੜ੍ਹਾ ਗੁੜ ਲੈ ਲਿਆ ਕਰੋ, ਪਾਣੀ ਤਿੰਨ ਚਾਰ ਲੀਟਰ ਲਓ। ਤੇ ਪਲੱਸ ਤੁਸੀਂ ਜਿਹੜਾ ਵਾ ਉਹ ਰਾਤ ਨੂੰ ਖਾਣਾ ਵਾ ਉਹ ਛੇ ਤੋਂ ਸੱਤ ਵਜੇ ਦੇ ਵਿੱਚ ਲੈ ਲਓ, ਤੇ ਇਸ ਤੋਂ ਬਾਅਦ ਤੁਸੀਂ ਨਾ ਲਓ, ਹਲਕਾ ਫੁਲਕਾ ਲਓ, ਲਿਕੁਇਡ ਡਾਈਟ ਰਾਤ ਨੂੰ ਜ਼ਿਆਦਾ ਲਓ, ਤੇ ਸ਼ਾਮ ਨੂੰ ਤੇ ਸਵੇਰ ਦੇ ਟਾਈਮ ਜੋ ਵੀ ਸੀਜ਼ਨਲ ਫੂਡ ਵਾ ਉਹ ਭਰਪੂਰ ਮਾਤਰਾ ਵਿੱਚ ਲਓ, ਪੇਟ ਭਰ ਕੇ ਲਓ। ਤੇ ਕਣਕ ਦੀ ਰੋਟੀ ਜਿਹੜੀ ਆ ਉਹਨੂੰ ਤੁਸੀਂ ਇੱਕ ਟਾਈਮ ਅਵੋਇਡ ਕਰ ਦਿਓ, ਉਹਦੀ ਜਗ੍ਹਾ ਤੇ ਜਿਸ ਤਰ੍ਹਾਂ ਵੀਕ ਦੇ ਵਿੱਚ ਦੋ ਜਾਂ ਤਿੰਨ ਦਿਨ ਕਣਕ ਦੀ ਰੋਟੀ ਖਾਓ, ਤੇ ਉਸ ਤੋਂ ਇਲਾਵਾ ਕਿਸੇ ਦਿਨ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਮਲਟੀਗ੍ਰੇਨ ਆਟਾ ਉਹ ਜ਼ਿਆਦਾ ਯੂਜ਼ ਕਰੋ, ਤੇ ਦੇਖਿਓ ਤੁਹਾਡਾ weight ਜ਼ਰੂਰ ਲੂਜ਼ ਹੋਵੇਗਾ। ਇਹ ਨਹੀਂ ਵੀ ਮੇਰੇ ਚੈਨਲ ਤੇ ਕੋਈ ਮੈਂ ਕੋਈ ਵੀ ਇਸ ਤਰੀਕੇ ਦੀ ਫੀ ਇੱਕ ਵੀਡੀਓ ਨਹੀਂ ਪਾਉਂਦੀ ਜਿਹੜਾ ਕਈ ਕਹਿ ਦਿੰਦੇ ਆ ਕਿ ਨਹੀਂ ਅਸਰ ਹੁੰਦਾ, ਜੇ ਉਹ ਹਰ ਇੱਕ ਚੀਜ਼ ਦਾ ਅਸਰ ਹੁੰਦਾ। ਮੈਂ ਆਪਣੇ ਤੇ ਖੁਦ ਅਜਮਾਉਂਦੀ ਹਾਂ, ਮੈਂ ਵੀ ਤਾਂ weight ਘੱਟ ਕਰਦੀ ਹਾਂ, ਜਾਂ ਮੈਂ ਕਿਹੜਾ ਕੋਈ ਜਿਮ ਜੁਆਇਨ ਕਰਦੀ ਹਾਂ, ਮੈਂ ਵੀ ਇੱਕ ਜਿਹੜੀ ਆ ਹਾਊਸ ਵਾਈਫ ਆ, ਮੇਰੇ ਵੀ ਬੱਚੇ ਨੇ, ਉਹਨਾਂ ਨੂੰ ਸਕੂਲ ਭੇਜਣਾ ਹੁੰਦਾ ਹੈ।
ਉਸ ਤੋਂ ਬਾਅਦ ਘਰ ਦਾ ਕੰਮ, ਤੁਸੀਂ ਆਪਣੀ ਬਾਡੀ ਨੂੰ ਜਿਹੜਾ ਵਾ ਉਹ ਕੰਮ ਦੇ ਵਿੱਚ ਬਿਜ਼ੀ ਰੱਖੋ। ਜੇ ਤੁਸੀਂ ਕਹੋ ਕਿ ਮੈਂ ਇਹ ਇਕੱਲੀ ਚਾਹ ਪੀ ਲਾਂ ਤੇ ਸਾਰਾ ਦਿਨ ਬਿਸਤਰੇ ਤੇ ਲੰਮੇ ਪਈ ਰਵਾਂ, ਇਸ ਤਰੀਕੇ ਨਾਲ weight lose ਨਹੀਂ ਹੁੰਦਾ। ਤੇ ਜਾਂ ਮੈਂ ਕਹਾਂ ਵੀ ਮੈਂ ਸਭ ਕੁਝ ਖਾਈ ਜਾਵਾਂ ਤਲਿਆ ਭੁੰਨਿਆ ਤੇ ਬਸ ਚਾਹ ਪੀਣ ਦੇ ਨਾਲ ਮੇਰਾ weight ਘਟ ਜੇ। ਹਰ ਇੱਕ ਚੀਜ਼ ਦੇ ਵੱਲ ਧਿਆਨ ਦੇਣਾ ਪੈਂਦਾ ਹੈ, ਆਪਣੀ ਬਾਡੀ ਨੂੰ ਹਿਲਾਉਣਾ ਵੀ ਪੈਂਦਾ ਹੈ ਤੇ ਪਲੱਸ ਸਾਨੂੰ ਡਾਈਟ ਵੀ ਜਿਹੜੀ ਵਧੀਆ ਲੈਣੀ ਪੈਂਦੀ ਹੈ, ਤੇ ਇਸ ਤਰੀਕੇ ਨਾਲ ਤੁਸੀਂ ਆਪਣਾ weight ਘਟਾ ਲਓਗੇ। ਤੇ ਹੁਣ ਮੇਰੀ ਚਾਹ ਠੰਡੀ ਨਾ ਹੋ ਜੇ, ਇਹਨੂੰ ਮੈਂ ਪੀ ਲਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਸੀਂ ਇਸ ਵੀਡੀਓ ਨੂੰ ਵੀ ਜ਼ਿਆਦਾ ਪਿਆਰ ਦਿਓਗੇ, ਕਮੈਂਟ ਕਰਕੇ ਦੱਸੋਗੇ, ਤੇ ਮੈਂ ਤੁਹਾਡੇ ਵਾਸਤੇ ਇੱਕ ਦੋ ਡਰਿੰਕ ਹੋਰ ਨੇ ਉਹ ਵੀ ਲੈ ਕੇ ਆਵਾਂਗੀ। ਇਹ ਨਹੀਂ ਕਿ ਮੈਂ ਡੇਲੀ ਇਹੋ ਹੀ ਪੀਂਦੀ ਹਾਂ, ਮੈਂ ਬਦਲ ਬਦਲ ਕੇ ਪੀਂਦੀ ਹਾਂ। ਇਹਦੇ ਨਾਲ ਜਿਹੜਾ ਸਾਡਾ ਟੇਸਟ ਵੀ ਬਣਿਆ ਰਹਿੰਦਾ ਹੈ ਤੇ ਖਾਣ ਦੇ ਵਿੱਚ ਵੀ ਕੀ ਡਾਈਟ ਨੇ ਉਹ ਵੀ ਮੈਂ ਤੁਹਾਡੇ ਨਾਲ ਲੈ ਕੇ ਆਵਾਂਗੀ। ਤੇ ਜੇ ਤੁਸੀਂ ਇਸ ਵੀਡੀਓ ਨੂੰ ਵੀ ਪਿਆਰ ਦਿਓਗੇ ਤਾਂ ਮੈਂ ਫਿਰ ਤੁਹਾਡੇ ਨਾਲ ਜ਼ਰੂਰ ਲੈ ਕੇ ਆਵਾਂਗੀ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।